ਇਤਿਹਾਸ ਬਣਦਾ ਜਾਂਦਾ ਹੈ। ਹਮੇਸ਼ਾ ਹੀ ਸਰਕਾਰ ਕੋਈ ਨਾ ਕੋਈ ਵੱਡਾ ਫੈਸਲਾ 5 ਅਗਸਤ ਨੂੰ ਲੈਂਦੀ ਹੈ। ਉਸੇ ਨੂੰ ਲੈ ਕੇ ਅੱਜ ਫਿਰ ਤੁਹਾਡੇ ਨਾਲ ਲਾਈਵ ਹਾਂ। ਲਾਈਵ ਦੱਸ ਰਿਹਾ ਕਿ ਵੱਡੀਆਂ ਅਪਡੇਟਾਂ ਆ ਰਹੀਆਂ ਨੇ ਕਿ ਅੱਜ ਮੋਦੀ ਸਰਕਾਰ ਕੋਈ ਵੱਡਾ ਫੈਸਲਾ ਲੈ ਸਕਦੀ ਹੈ 5 ਅਗਸਤ ਨੂੰ ਲੈ ਕੇ। ਇਸ ਤੋਂ ਪਹਿਲਾਂ ਦੱਸ ਦਈਏ ਕਿ ਦ੍ਰੌਪਦੀ ਮੁਰਮੂ ਜਿਹੜੇ ਸਾਡੇ ਰਾਸ਼ਟਰਪਤੀ ਹੈ ਹਿੰਦੁਸਤਾਨ ਦੇ, ਉਹਨਾਂ ਨਾਲ ਮੁਲਾਕਾਤ ਹੋ ਚੁੱਕੀ ਹੈ ਪ੍ਰਧਾਨ ਮੰਤਰੀ ਸਾਡੇ ਨਰਿੰਦਰ ਮੋਦੀ ਦੀ। ਉਸ ਤੋਂ ਬਾਅਦ ਅਮਿਤ ਸ਼ਾਹ ਜਿਹੜੇ ਸਾਡੇ ਮਿਨਿਸਟਰ ਹੈ, ਹੈਡ ਡਿਫੈਂਸ ਜਿਹੜਾ ਸਾਰਾ ਦੇਖਦੇ ਆ, ਉਹਨਾਂ ਦੀ ਵੀ ਮੁਲਾਕਾਤ ਜਿਹੜੀ ਹੈ ਅੱਜ ਮਾਨਨੀਯ ਰਾਸ਼ਟਰਪਤੀ ਜਿਹੜੇ ਆ ਦ੍ਰੌਪਦੀ ਮੁਰਮੂ ਨਾਲ ਹੋ ਚੁੱਕੀ ਹੈ। ਵੈਸੇ ਤਾਂ ਦੱਸ ਦਈਏ ਕਿ 9 ਤਰੀਕ ਨੂੰ ਚੁਣਾਵ ਨੂੰ ਲੈ ਕੇ, ਉਪ ਰਾਸ਼ਟਰਪਤੀ ਨੂੰ ਲੈ ਕੇ ਵੱਡੇ ਫੈਸਲਿਆਂ ਦੇ ਉੱਪਰ ਕਿਆਸ ਲਗਾਏ ਜਾ ਰਹੇ ਸੀਗੇ ਕਿ 9 ਅਗਸਤ ਨੂੰ ਜਿਹੜਾ ਕਿ ਵੱਡਾ ਇੱਕ ਇਤਿਹਾਸਿਕ ਫੈਸਲਾ ਫਿਰ ਲਿੱਤਾ ਜਾ ਸਕਦਾ ਹੈ। ਚੁਣਾਵ ਜਿਹੜੇ ਆ ਉਪ ਰਾਸ਼ਟਰਪਤੀ ਦੇ ਹੋ ਸਕਦੇ ਆ। ਪਿਛਲੇ ਦਿਨੀ ਅਚਾਨਕ ਅਸਤੀਫਾ ਦੇ ਦਿੱਤਾ ਜਾਂਦਾ ਉਪ ਰਾਸ਼ਟਰਪਤੀ ਤੋਂ, ਉਹਨਾਂ ਦੇ ਆਪਣੇ ਪਦ ਤੋਂ, ਉਹਨੂੰ ਲੈ ਕੇ ਵੀ ਵੱਡੇ ਕਿਆਸ ਲਗਾਏ ਜਾ ਰਹੇ ਕਿ 9 ਅਗਸਤ ਦੀ ਮੁਲਾਕਾਤ, ਪਰ 5 ਅਗਸਤ ਨੂੰ ਕੁਝ ਇਤਿਹਾਸਿਕ ਫੈਸਲੇ ਲਿੱਤੇ ਜਾ ਸਕਦੇ ਆ। ਜਿਸ ਤਰ੍ਹਾਂ ਕਿ ਦੱਸ ਦਈਏ ਕਿ ਧਾਰਾ 370 ਜੰਮੂ ਕਸ਼ਮੀਰ ਚੋਂ ਜਦੋਂ ਧਾਰਾ 370 ਜਿਹੜੀ ਹੈ ਉਹ 5 ਅਗਸਤ ਨੂੰ ਹੀ ਫੈਸਲਾ ਲਿੱਤਾ ਗਿਆ ਸੀਗਾ। 5 ਅਗਸਤ ਇਸ ਕਰਕੇ ਥੋੜੀ ਇੰਪੋਰਟੈਂਟ ਗਿਣੀ ਜਾਂਦੀ ਕਿ 5 ਅਗਸਤ ਇੱਕ ਵੱਡਾ ਫੈਸਲਾ ਜਿਹੜਾ ਲਿੱਤਾ ਗਿਆ ਸੀ, ਪੂਰੀ ਦੁਨੀਆ ਵਿੱਚ ਇਹ ਚਰਚਾ ਦਾ ਵਿਸ਼ਾ ਬਣ ਗਿਆ ਸੀ। 5 ਅਗਸਤ ਨੂੰ ਧਾਰਾ 370 ਤੋੜ ਕੇ ਅਮਿਤ ਸ਼ਾਹ ਨੇ ਇਹ ਦੱਸਤਾ ਸੀ ਕਿ ਕੁਝ ਵੀ ਅਸੰਭਵ ਨਹੀਂ ਹੈ, ਸਭ ਕੁਝ ਸੰਭਵ ਹੈ, ਵਧੀਆ ਤਰੀਕੇ ਨਾਲ ਫੈਸਲੇ ਲਿੱਤੇ ਜਾ ਸਕਦੇ ਆ। ਔਰ ਇਹੋ ਜਿਹਾ ਫੈਸਲਾ ਲੈਣ ਤੋਂ ਬਾਅਦ ਦੁਬਾਰਾ ਰਾਮ ਜਨਮ ਭੂਮੀ ਦਾ ਸ਼ਿਲਾਨਿਆਸ ਦੀ ਤਰੀਕ ਵੀ ਤੈਅ ਜਿਹੜੀ ਹੈ 5 ਅਗਸਤ ਨੂੰ ਹੋ ਚੁੱਕੀ ਸੀ। ਇੰਨਾ ਹੀ ਨਹੀਂ, ਦੱਸ ਦਈਏ ਕਿ ਹੁਣ ਵੀ ਚੁਣਾਵ ਹੋਣ ਜਾ ਰਹੇ ਹੈ ਬਿਹਾਰ ਦੇ ਵਿੱਚ। ਬਿਹਾਰ ਨੂੰ ਲੈ ਕੇ ਵਿਸ਼ੇਸ਼ ਰਾਜ ਦਾ ਦਰਜਾ ਵੀ ਦਿੱਤਾ ਜਾ ਸਕਦਾ ਹੈ। ਜੰਮੂ ਕਸ਼ਮੀਰ ਦੇ ਉੱਪਰ ਵੀ ਵਿਸ਼ੇਸ਼ ਰਾਜ ਦਾ ਦਰਜਾ ਦਿੱਤਾ ਜਾ ਸਕਦਾ ਹੈ। ਜਿਸ ਤਰ੍ਹਾਂ ਕਿ ਬਿਹਾਰ ਚੁਣਾਵ ਨੂੰ ਲੈ ਕੇ ਬਹੁਤ ਕੁਝ ਕਿਆਸ ਲਗਾਏ ਜਾ ਰਹੇ ਆ, ਬਿਹਾਰ ਚੁਣਾਵ ਦੇ ਵਿੱਚ ਵੱਡੀਆਂ ਘੋਸ਼ਣਾਵਾਂ ਹੋ ਸਕਦੀਆਂ। ਬਿਹਾਰ ਚੁਣਾਵ ਨੂੰ ਲੈ ਕੇ ਪਾਰਟੀ ਦੇ ਵਿੱਚ ਬੜੀ ਚਰਚਾ ਦਾ ਵਿਸ਼ਾ ਬਣ ਰਹੀ ਹੈ। ਹਾਲਾਂਕਿ ਐਨਡੀਏ ਦੀ ਸਰਕਾਰ ਹੈ ਬਿਹਾਰ ਦੇ ਵਿੱਚ, ਉਹਨੂੰ ਲੈ ਕੇ ਕਿਆਸ ਵੱਧ ਤੋਂ ਵੱਧ ਲਗਾਏ ਜਾ ਰਿਹਾ ਕਿ ਉੱਥੇ ਕੀ ਦਿੱਤਾ ਜਾਵੇ। ਪਿਛਲੇ ਦਿਨੀ ਸੁਣਨ ਚ ਆਇਆ ਸੀ ਕਿ ਨਰਿੰਦਰ ਮੋਦੀ ਜਿਹੜੇ ਪ੍ਰਧਾਨ ਮੰਤਰੀ ਹੈ, ਕੰਟੀਨਿਊਸ ਬਿਹਾਰ ਦੇ ਉੱਪਰ ਫੋਕਸ ਕੀਤਾ ਹੋਇਆ ਹੈ ਔਰ ਦੌਰੇ ਤੇ ਦੌਰੇ ਕੀਤੇ ਜਾ ਰਹੇ ਆ। ਚੁਣਾਵ ਇਸੇ ਸਾਲ 'ਚ ਹੈ, ਉੱਦਾਂ ਮੁੱਦੇ ਬਹੁਤ ਨੇ, ਪਰ ਸਾਡੇ ਨਾਲ ਬਿਹਾਰ ਦੇ ਨਾਲ ਵਸਨੀਕ ਅਦਿੱਤਿਆ ਸ਼ਰਮਾ ਜਿਹੜੇ ਕਿ ਬਿਹਾਰ ਤੋਂ ਸਾਡੇ ਨਾਲ ਹੈ, ਉੱਥੇ ਚੁਣਾਵ ਹੋ ਰਹੇ ਹੈ। ਸ਼ਾਇਦ ਐਤਕੀਂ ਉੱਥੇ ਚੁਣਾਵ ਨੂੰ ਲੈ ਕੇ ਇਹ ਵੀ ਉੱਥੇ ਜਾਣ, ਟੀਮ ਜਿਹੜੀ ਸਾਡੀ ਜਿਹੜੀ ਹੈ ਬਿਹਾਰ ਵਿੱਚ ਵੀ ਕਵਰ ਕਰੇਗੀ, ਇਹਨੂੰ ਲੈ ਕੇ ਸਾਡੇ ਕਿਆਸ ਚੱਲ ਰਹੇ ਆ। ਦੱਸ ਦਈਏ ਕਿ ਬਿਹਾਰ ਤੋਂ ਸਾਡੇ ਅਦਿੱਤਿਆ ਸ਼ਰਮਾ ਜਿਹੜੇ ਨੇ ਉਹ ਵੀ ਉੱਥੇ ਕਾਫੀ ਹੋ ਰਹੇ ਨੇ, ਕਿਉਂਕਿ ਉੱਥੇ ਹੁਣ ਜਿਹੜੇ ਪ੍ਰਵਾਸੀ ਉੱਥੋਂ ਹੋ ਚੁੱਕੇ ਨੇ, ਜਿਹੜੇ ਉੱਥੋਂ ਇੱਥੇ ਆ ਚੁੱਕੇ ਨੇ, ਉਹਨਾਂ ਦੀ ਵੋਟਾਂ ਕੱਟੀਆਂ ਜਾ ਰਹੀਆਂ ਨੇ, ਯਾਨੀ ਕਿ ਉਹਨਾਂ ਨੇ 70,000, 70 ਕੁ ਲੱਖ ਦੇ ਕਰੀਬ ਲੋਕਾਂ ਦੀ ਜਿਹੜੀ ਵੋਟਾਂ ਜਿਹੜੀਆਂ ਉਹ ਕੱਟੀਆਂ ਜਾ ਰਹੀਆਂ, ਉਹਨੂੰ ਲੈ ਕੇ ਵੀ ਕੁਝ ਵੱਡੇ ਐਲਾਨ ਹੋ ਸਕਦੇ ਨੇ। ਅਦਿੱਤਿਆ ਜੀ, ਜਿਹੜੇ ਤੁਹਾਡੇ ਉੱਥੇ ਚੁਣਾਵ ਹੋ ਰਹੇ ਨੇ, ਉੱਥੇ ਲੈ ਕੇ ਵੋਟਾਂ ਜਿਹੜੀਆਂ ਕੱਟੀਆਂ ਜਾ ਰਹੀਆਂ ਨੇ, ਵੋਟਾਂ ਨੂੰ ਲੈ ਕੇ ਬਹੁਤ ਮੁੱਦਾ ਭਖਿਆ ਹੋਇਆ, ਆਪੋਜੀਸ਼ਨ ਇਹਨੂੰ ਬਹੁਤ ਜ਼ਿਆਦਾ ਵੱਡਾ ਮੁੱਦਾ ਬਣਾ ਰਿਹਾ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਬਿਹਾਰ ਦੀ ਨਿਗਾਹ ਨਾਲ, ਨਾ ਕਿ punjab ਦੀ ਨਿਗਾਹ ਨਾਲ?
ਗੱਲ ਕਰੀਏ ਕਿ ਬਿਹਾਰ ਦੀ ਚੁਣਾਵਾਂ ਅਕਸਰ ਹੀ ਦੇਖਿਆ ਜਾਵੇ ਕਿ ਫੈਕਟਰੀਆਂ ਨੂੰ ਲੈ ਕੇ, ਜਿੱਦਾਂ ਬੇਰੋਜ਼ਗਾਰ ਆਪਣੇ ਬਾਹਰ ਕਮਾਉਣ ਨੂੰ, ਕਿਉਂਕਿ ਉੱਥੇ ਸਾਧਨ ਨਹੀਂ ਕਮਾਈ ਦਾ।
ਜੀ ਜੀ ਜੀ
ਤੇ ਔਰ ਸਭ ਤੋਂ ਪਹਿਲਾਂ ਉੱਥੇ ਧਰਮ ਨੂੰ ਲੈ ਕੇ, ਜਾਤੀ ਨੂੰ ਲੈ ਕੇ ਸਭ ਤੋਂ ਜ਼ਿਆਦਾ ਉੱਥੇ ਜਿਹੜੀ ਰਾਜਨੀਤੀ ਹੁੰਦੀ ਆ। ਠੀਕ ਆ, ਅਕਸਰ ਹੀ ਹੁਣ ਜਿੱਦਾਂ ਕਿ ਐਨਡੀਏ ਦੀ ਗੱਲ ਕਰੀਏ, ਹੁਣ ਜਨ ਸੁਰਾਜ ਪਾਰਟੀ ਜਿਹੜੀ ਨਵੀਂ ਆਈ ਆ, ਕਿਉਂਕਿ ਕਾਫੀ ਉਹਨਾਂ ਦੇ ਵੱਡੇ ਵੱਡੇ ਲੀਡਰਾਂ ਦੇ ਭਾਜਪਾ ਦੇ ਵਿੱਚ ਵੀ ਉਹਨਾਂ ਨੇ ਕਾਫੀ ਜਿਹੜਾ ਕੰਮ ਕੀਤਾ, ਕਾਂਗਰਸ ਦੇ ਵਿੱਚ ਵੀ ਉਹਨਾਂ ਦਾ ਜਿਹੜਾ ਹੈਗਾ ਕਿ ਰਾਜਨੀਤੀ ਸਕੂਲ ਨੂੰ ਲੈ ਕੇ, ਐਜੂਕੇਸ਼ਨ, ਬੇਰੋਜ਼ਗਾਰ ਨੂੰ ਲੈ ਕੇ ਤਾਂ ਦਿੱਤਾ ਜਾਏਗਾ। ਉਸ ਨੂੰ ਹੀ ਲੱਗਦਾ ਕਿ ਜਿੱਦਾਂ ਤੁਸੀਂ ਵੋਟਾਂ ਕੱਟਣ ਨੂੰ ਕਿਹਾ ਕਿ ਜਿਹੜੇ ਅਕਸਰ ਜਿੱਦਾਂ ਜਿਨ੍ਹਾਂ ਦੇ ਕਈ ਵੋਟ ਉੱਧਰ ਬਣੇ, ਕਈ punjab 'ਚ ਰਹਿੰਦੇ, ਕਿਉਂਕਿ ਦੋ ਇੱਕ ਆਧਾਰ ਕਾਰਡ ਉੱਧਰ ਆ, ਇੱਧਰ ਵੀ ਆ, ਉਸ ਨੂੰ ਲੈ ਕੇ ਕਈ ਵੋਟ ਕਹਿੰਦੇ ਕਿ ਸਾਨੂੰ ਰੋਜ਼ਗਾਰ ਮਿਲੇ ਬਿਹਾਰ ਦੇ ਵਿੱਚ, ਉਹ ਆਪਣੀ ਵੋਟਾਂ ਪਾਉਣ ਜਾਂਦੇ, ਜਨ ਸੁਰਾਜ ਨੂੰ ਕਾਫੀ ਲਾਈਕ ਕਰ ਰਹੇ ਨੇ। ਹੋ ਸਕੇ ਕਿ ਇਸ ਸਾਰੀ ਬੀਜੇਪੀ ਔਰ ਜਨ ਸੁਰਾਜ ਦੀ ਕਾਫੀ ਟੱਕਰ ਆ, ਹੋ ਸਕਦਾ ਤਾਂ ਲਾਲੂ
ਬਾਕੀ ਜਿਹੜੀਆਂ ਪਾਰਟੀਆਂ, ਲਾਲੂ ਪ੍ਰਸਾਦ ਹੈ ਜਾਂ ਕਾਂਗਰਸ ਪਾਰਟੀ ਆ, ਉਹ ਫਿਰ ਹਾਸ਼ੀਏ ਤੇ ਆ ਜਾਏਗੀ।
ਉਹ ਤਾਂ ਹੈ ਹੀ ਰਾਜਨੀਤੀ ਧਰਮ ਨੂੰ ਲੈ ਕੇ। ਉਹਨਾਂ ਦੀ ਗੱਲ ਕਰੀਏ, ਜਦੋਂ ਲਾਲੂ ਦੀ ਗੱਲ ਕਰੀਏ,
ਯਾਨੀ ਕਿ ਕੰਮ ਦੀ ਰਾਜਨੀਤੀ ਨਹੀਂ ਕਰਦੇ ਉਹ, ਉਹ ਧਰਮ ਦੀ ਰਾਜਨੀਤੀ ਕਰਦੇ।
ਇੰਨੇ ਸਾਲ ਜਦੋਂ 70 ਸਾਲ ਕਾਂਗਰਸ ਦੀ ਰਹੀ ਸਰਕਾਰ, ਨਿਤਿਸ਼ ਕੁਮਾਰ ਵੀ ਪਹਿਲਾਂ ਲਾਲੂ ਦੇ ਨਾਲ ਹੀ ਸੀਗੇ ਨਾ।
ਠੀਕ ਹੈ।
ਉਹਨਾਂ ਨੇ ਇੰਡਸਟਰੀਆਂ ਕਿਉਂ ਨਹੀਂ ਲਾਈਆਂ?
ਠੀਕ ਹੈ।
ਬਾੜ ਦਾ ਸਭ ਤੋਂ ਜ਼ਿਆਦਾ ਹੈਗਾ ਬਰੋਨੀ, ਦਰਭੰਗਾ, ਮਿਥਲਾ ਨੂੰ ਲੈ ਕੇ ਕਾਫੀ ਉੱਥੇ ਬਾੜ ਆਉਂਦੇ, ਹਲੇ ਵੀ ਹੜ੍ਹ ਆਏ ਪਏ, ਕਈਆਂ ਘਰ ਡੁੱਬ ਗਏ ਹੋ ਗਏ ਆ। ਉੱਥੇ ਇਹ 9 ਤੋਂ 8 6000 ਤੋਂ ਉੱਤੇ ਕਿਸੇ ਦੀ ਸੈਲਰੀ ਨਹੀਂ ਹੈਗੀ। ਐਜੂਕੇਸ਼ਨ ਦੀ ਗੱਲ ਕਰੀਏ, ਇੱਥੇ ਤਾਂ ਜਿਹੜੇ 10ਵੀਂ ਸਕੂਲ ਦੇ ਬੱਚੇ ਹੈਗੇ ਆ ਨਾ, ਜਿੱਦਾਂ 6 ਸਾਲ ਦੇ ਬੱਚੇ ਉਹ 10ਵੀਂ ਦੇ ਪੜ੍ਹਦੇ, ਐਜੂਕੇਸ਼ਨ ਸਿਸਟਮ ਇੰਨਾ ਕੁ ਵੀਕ ਆ, ਤੁਸੀਂ ਹੈਰਾਨ ਹੋ ਜਾਓਗੇ। ਇਹਨੂੰ ਲੱਗਦਾ ਕਿ ਕਿੱਥੇ ਨਾ ਕਿੱਥੇ ਉੱਤੇ ਸਰਕਾਰ ਦੀ ਬਦਲਨੇ ਹੋ ਸਕਦਾ, ਕੋਈ ਨਵਾਂ ਬਦਲਾਅ ਆ ਸਕਦਾ ਉੱਤੇ,
ਨਵਾਂ ਯਾਨੀ ਕਿ ਕੁਝ ਆ ਸਕਦਾ ਹੈ। ਦੇਖੋ, ਬਿਹਾਰ ਦੇ ਵਿੱਚ ਇੱਕ ਵੱਡਾ ਅਪਡੇਟ ਦੀ ਤਿਆਰੀ ਹੈ। ਜੋ ਬਿਹਾਰ ਤੋਂ ਸਾਡੇ ਜੁੜੇ ਹੋਏ ਸਾਥੀ ਨੇ ਅਦਿੱਤੇ, ਉਹ ਦੱਸ ਰਹੇ ਨੇ ਕਿ ਬਿਹਾਰ ਦੇ ਵਿੱਚ ਐਜੂਕੇਸ਼ਨ ਨੂੰ ਲੈ ਕੇ ਬਹੁਤ ਮਾੜੇ ਹਾਲਾਤ ਨੇ। ਇੰਨਾ ਹੀ ਨਹੀਂ, ਜਾਤੀ ਦੀ ਰਾਜਨੀਤੀ ਤੋਂ ਵੀ ਉੱਠ ਕੇ ਕੰਮ ਹੋਣੇ ਨੇ। ਜਨ ਸਵਰਾਜ ਪਾਰਟੀ ਜਿਹੜੀ ਨਵੀਂ ਹੈ, ਜਿਹਨੂੰ ਪੀਕੇ ਕਿਹਾ ਜਾਂਦਾ ਹੈ, ਪੀਕੇ ਆਪਣੀ ਪਾਰਟੀ ਲੈ ਕੇ ਆ ਰਿਹਾ। Punjab ਚੁਣਾਵ 'ਚ ਪੀਕੇ ਦਾ ਬਹੁਤ ਵੱਡਾ ਯੋਗਦਾਨ ਰਿਹਾ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਤੇ। ਮੋਦੀ ਸਰਕਾਰ ਦੇ ਵਿੱਚ ਕੈਪਟਨ ਤੋਂ ਬਾਅਦ ਮੋਦੀ ਸਰਕਾਰ ਦੇ ਵਿੱਚ ਵੀ ਉਹਨਾਂ ਦਾ ਵੱਡਾ ਯੋਗਦਾਨ ਰਿਹਾ। ਨਿਤਿਸ਼ ਕੁਮਾਰ ਸਰਕਾਰ ਬਣਾਉਣ ਦੇ ਵਿੱਚ ਵੀ ਪੀਕੇ ਦਾ ਵੱਡਾ ਯੋਗਦਾਨ ਰਿਹਾ। ਉਹਨਾਂ ਨੇ ਦੇਖਿਆ ਕਿ ਮੈਂ ਇਹਨਾਂ ਲੋਕਾਂ ਦੀ ਹੈਲਪ ਕਰ ਸਕਦਾ। ਆਮ ਆਦਮੀ ਪਾਰਟੀ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਦਿੱਲੀ 'ਚ। ਦੱਸਦੇ ਕਿ ਉਹਨਾਂ ਨੂੰ ਲੱਗਾ ਕਿ ਮੈਂ ਆਪਣੀ ਪਾਰਟੀ ਲੈ ਕੇ ਅੰਦੋਲਨ ਖੜਾ ਕਰ ਦਿੱਤਾ ਬਿਹਾਰ ਦੇ ਵਿੱਚ। ਉਹਨੂੰ ਭੁਲਾਉਣ ਵਾਸਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਈ ਵੱਡਾ ਜਨ ਐਲਾਨ ਕਰ ਸਕਦੇ ਹੈ। 5 ਅਗਸਤ ਅੱਜ ਫਿਰ ਇਤਿਹਾਸਾਂ ਦੇ ਪੰਨੇ ਦੇ ਵਿੱਚ ਲਿਖਿਆ ਜਾ ਸਕਦਾ ਹੈ। 5 ਅਗਸਤ ਨੂੰ ਬਹੁਤ ਕੁਝ ਹੋਣ ਦੀ ਤਿਆਰੀ ਹੈ। ਵੱਡੇ ਫੈਸਲੇ ਜਿਹੜੇ ਹੈ 5 ਅਗਸਤ ਨੂੰ ਲਿੱਤੇ ਜਾ ਸਕਦੇ ਆ। ਇੰਨਾ ਹੀ ਨਹੀਂ, ਦੱਸ ਦਈਏ ਕਿ ਜਿਹੜੀ ਮੁਲਾਕਾਤ ਹੈ, ਮੁਲਾਕਾਤ ਦੇ ਕਿਆਸ ਵੱਖ-ਵੱਖ ਜਿਹੜੇ ਚੈਨਲ ਨੇ, ਮੀਡੀਆ ਦੇ ਘਰਾਣੇ ਨੇ, ਉਹਨੂੰ ਵਧੀਆ ਤਰੀਕੇ ਨਾਲ ਦੇਖ ਰਿਹਾ ਹੈ ਕਿ 5 ਅਗਸਤ ਨੂੰ ਕੋਈ ਵੱਡਾ ਫੈਸਲਾ ਲਿੱਤਾ ਜਾ ਸਕਦਾ। ਵੈਸੇ ਦੱਸ ਦਈਏ ਕਿ ਅਮਰੀਕਾ ਦੇ ਨਾਲ ਟੈਰਿਫ ਨੂੰ ਲੈ ਕੇ ਇੱਕ ਵੱਡੀ ਅਪਡੇਟ ਇਹ ਹੈ ਕਿ ਨਰਿੰਦਰ ਮੋਦੀ ਸਰਕਾਰ ਨੇ ਅਮਰੀਕਾ ਨੂੰ ਸਿੱਧਾ ਜਵਾਬ ਦੇ ਦਿੱਤਾ ਹੈ ਕਿ ਟੈਰਿਫ ਨਹੀਂ ਮਨਜ਼ੂਰ ਔਰ ਜੋ ਤੁਹਾਡੇ ਕੋਲ ਹੁੰਦਾ ਕਰੋ, ਅਸੀਂ ਰਸ਼ੀਆ ਦੇ ਨਾਲ ਕੰਮ ਕਰਾਂਗੇ। ਰਸ਼ੀਆ ਦੇ ਨਾਲ ਹੁਣ ਉਹ ਕੰਮ ਵੱਧ ਕੇ ਕੰਮ ਕਰ ਰਹੇ ਆ, ਜਦਕਿ ਟਰੰਪ ਸਰਕਾਰ ਕਹਿ ਰਹੀ ਸੀ ਕਿ ਅਸੀਂ ਤੁਹਾਡੇ ਤੇ ਟੈਰਿਫ ਲਾਵਾਂਗੇ, ਨਹੀਂ ਸਾਡੇ ਕੋਲੋਂ ਤੇਲ ਖਰੀਦੋ, ਸਾਡੇ ਨਾਲ ਬਿਜ਼ਨਸ ਕਰੋ। ਵੈਸੇ ਦੁਨੀਆ ਦੇ ਵਿੱਚ ਸਭ ਤੋਂ ਅਮੀਰ ਲੋਕ ਜਿਹੜੇ ਆ ਇਸ ਟਾਈਮ ਅਮਰੀਕਾ ਦੇ ਆ ਔਰ ਸਾਡੇ ਅਡਾਨੀ ਅੰਬਾਨੀ ਜਿਹੜੇ ਆ ਉਸ ਰਸਤੇ ਚੱਲਣ ਦੀ ਤਿਆਰੀ ਕਰ ਰਹੇ ਆ ਤੇ ਇਹਨਾਂ ਨੂੰ ਢਾਣ ਵਾਸਤੇ ਵੀ ਟਰੰਪ ਸਰਕਾਰ ਕੁਝ ਨਾ ਕੁਝ ਕਿਰਿਆਸ ਕਰ ਰਹੀ ਹੈ। ਇਸ ਤੋਂ ਪਹਿਲਾਂ ਕਿ ਚਾਈਨਾ ਦੇ ਵਿੱਚ ਵੀ ਇਹ ਕਿਰਿਆਸ ਹੋ ਚੁੱਕੇ ਕਿ ਅਮਰੀਕਾ ਨਹੀਂ ਚਾਹੁੰਦਾ ਕਿ ਕੋਈ ਵੀ ਦੁਨੀਆ ਦੇ ਵਿੱਚ ਉਸ ਤੋਂ ਉੱਪਰ ਉੱਠੇ, ਇਸ ਨੂੰ ਲੈ ਕੇ ਔਰ ਨਰਿੰਦਰ ਮੋਦੀ ਸਰਕਾਰ ਨੇ ਉਹਨੂੰ ਟੱਕਰ ਦਿੱਤੀ ਹੈ। ਇਹਦੇ ਤੇ ਵੀ ਵੱਡਾ ਫੈਸਲਾ ਕੋਈ ਨਾ ਕੋਈ ਆ ਸਕਦਾ ਹੈ, ਜੋ ਕਿਰਿਆਸ ਲਗਾਏ ਜਾ ਰਹੇ ਆ। ਧੰਨਵਾਦ ਤੁਹਾਡਾ ਸਾਰਿਆਂ ਦਾ Jalandhar City Live ਨਾਲ ਬਣੇ ਰਹਿਣ ਲਈ। ਕੀ ਸਮਝ ਲੱਗੀ?